ਚੋਣ ਡਿਊਟੀ ਸਮੇਂ ਗਰਮੀ ਕਾਰਨ ਇੱਕ ਟੀਚਰ ਜੋ ਬੀਐਲਓ ਦੀ ਡਿਊਟੀ ਕਰ ਰਿਹਾ ਸੀ ਦੀ ਮੌਤ, ਉਹਦੇ ਪਰਿਵਾਰ ਨੂੰ ਮੁਆਵਜ਼ੇ ਅਤੇ ਨੌਕਰੀ ਦੀ ਮੰਗ ਨੂੰ ਲੈ ਕੇ ਡੈਮੋਕ੍ਰੇਟਿਕ ਟੀਚਰ ਫਰੰਟ ਮਿਲਿਆ ਡਿਪਟੀ ਕਮਿਸ਼ਨਰ ਨੂੰ। ਬੁੱਧਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਜ਼ਿਲ੍ਹਾ ਪ੍ਰਧਾਨ ਰੇਸ਼ਮ ਸਿੰਘ ਨੇ ਬੋਲਦਿਆਂ ਕਿਹਾ ਕਿ ਪਿੰਡ ਜਲਾਲ ਵਿਖੇ ਸਤਵੰਜਾ ਨੰਬਰ ਬੂਥ ਦੇ ਉੱਤੇ ਇੱਕ ਉਹਨਾਂ ਦਾ ਟੀਚਰ ਸਾਥੀ ਜੋ ਬੀਐਲਓ ਦੀ ਡਿਊਟੀ ਕਰ ਰਿਹਾ ਸੀ ਤੇ ਗਰਮੀ ਕਾਰਨ ਬਿਮਾਰ ਹੋਇਆ ਤੇ ਦੂਜੇ ਦਿਨ ਉਸ ਦਾ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ, ਜਿਸ ਨੂੰ ਲੈ ਕੇ ਅੱਜ ਉਹ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਡਿਪਟੀ ਕਮਿਸ਼ਨਰ ਡੀਸੀ ਨੂੰ, ਕਿ ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ ਤੇ ਉਹਦੇ ਨਾਲ ਨਾਲ ਉਹਨਾਂ ਦੀ ਪਤਨੀ ਨੂੰ ਨੌਕਰੀ ਦਿੱਤੀ ਜਾਵੇ।
ਡੀਟੀਐਫ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਸਾਥੀ ਕੁਲਵਿੰਦਰ ਸਿੰਘ, ਜੋ ਸਾਨੂੰ ਚੋਣ ਡਿਊਟੀ ਦੇ ਦੌਰਾਨ ਸਦੀਵੀ ਵਿਛੋੜਾ ਦੇ ਗਏ ਆ, ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਦੇ ਲਈ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਆ। ਉਹਨਾਂ ਦੀ ਜਿਹੜੀ ਹੈਗੀ ਫਾਈਲ ਅਸੀਂ ਪੁੱਟ ਕੀਤੀ ਹੈਗੀ ਆ।
ਕੀ ਕਹਿੰਦੇ ਜੀ?
ਡਿਪਟੀ ਕਮਿਸ਼ਨਰ ਸਾਹਿਬ ਨੇ ਜਿਹੜੀ ਆ ਫਾਈਲ ਸੰਬੰਧਿਤ ਏਆਰਓ ਨੂੰ ਮਾਰਕ ਕਰਕੇ ਰਿਪੋਰਟ ਮੰਗ ਲਈ ਹੈਗੀ ਆ ਸਰ।
ਕਿਸ ਤਰ੍ਹਾਂ ਉਹਨਾਂ ਦੀ ਡੈਥ ਹੋਈ?
ਡੈਥ ਜਿਹੜੀ ਅੱਤ ਦੀ ਪੈ ਰਹੀ ਗਰਮੀ ਹੈ ਜੀ, ਉਹ ਗਰਮੀ ਦੇ ਦੌਰਾਨ ਉਹ ਬੀਐਲਓ ਦੀ ਡਿਊਟੀ ਨਿਭਾ ਰਹੇ ਸੀਗੇ ਤੇ ਪੂਰੀ ਤਨਦੇਹੀ ਨਾਲ ਡਿਊਟੀ ਨਿਭਾਈ ਹੈ ਉਹਨਾਂ ਨੇ। ਉਸ ਗਰਮੀ ਤੇ ਕਾਰਨ ਅਗਲੇ ਦਿਨ ਜਿਹੜੀ ਹੈਗੀ ਆ ਉਹਨਾਂ ਦੀ ਅਟੈਕ ਦੇ ਨਾਲ ਮੌਤ ਹੋਈ ਹੈ ਜੀ।
ਸਰਕਾਰ ਵੱਲੋਂ ਜਾਂ ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਸੀ ਵੀ ਸੁਰੱਖਿਆ ਅ, ਜਿਹੜੇ ਸੁਰੱਖ ਪੂਰੇ ਪ੍ਰਬੰਧ, ਸਿਹਤ ਸਹੂਲਤਾਂ ਹੋਣਗੇ, ਮੈਡੀਕਲ ਟੀਮਾਂ ਹੋਣਗੀਆਂ, ਕਿਸੇ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਊਗੀ। ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਭਾਰਤੀ ਚੋਣ ਕਮਿਸ਼ਨ ਨੇ ਚੋਣਾਂ ਤੋਂ ਬਾਅਦ ਆਪਦੀ ਗਲਤੀ ਮੰਨੀ ਆ। ਜਦੋਂ ਪੂਰੇ ਦੇਸ਼ ਦੇ ਵਿੱਚ ਚੋਣ ਅਮਲੇ ਦੀ ਅੱਤ ਦੀ ਪੈ ਰਹੀ ਗਰਮੀ ਦੇ ਕਾਰਨ ਕਈ ਵੋਟਰਾਂ ਦੀ ਵੀ ਮੌਤ ਹੋਈ ਆ, ਉਦੋਂ ਬਾਅਦ ਭਾਰਤੀ ਚੋਣ ਕਮਿਸ਼ਨ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ ਅੱਤ ਦੀ ਗਰਮੀ ਦੇ ਵਿੱਚ ਅਸੀਂ ਚੋਣਾਂ ਨਹੀਂ ਕਰਾਵਾਂਗੇ। ਇਹ ਇੱਕ ਭਾਰਤੀ ਚੋਣ ਕਮਿਸ਼ਨ ਦਾ ਜਿਹੜਾ ਇਹੋ ਜਿਹੇ ਗਰਮੀ ਦੇ ਮੌਸਮ ਦੇ ਵਿੱਚ ਚੋਣਾਂ ਕਰਾਉਣਾ ਦਾ ਕਾਰਨ ਵੀ ਸਾਡੇ ਸਾਥੀ ਨੇ ਜਿਹੜਾ ਹੈਗਾ ਸਾਡੇ ਤੋਂ ਵਿਛੜਿਆ ਹੈਗਾ। ਤੇ ਜਿਹੜੀਆਂ ਸਿਹਤ ਸਹੂਲਤਾਂ ਬਾਰੇ ਭਾਰਤੀ ਚੋਣ ਕਮਿਸ਼ਨ ਨੇ ਕਹੀ ਹੈ ਵੀ ਇਹਦੇ ਵਾਸਤੇ ਜਿਹੜੀਆਂ ਟ੍ਰੇਨਡ ਡਾਕਟਰ ਚਾਹੀਦੇ ਆ, ਨਾ ਕਿ ਜਿਹੜੀਆਂ ਕੋਈ ਪੈਰਾਸੀਟਾਮੋਲ ਦੀਆਂ ਗੋਲੀਆਂ ਦੇ ਕੇ ਜਾਂ ਕੁਝ ਓਆਰਐਸ ਦਾ ਘੋਲ ਦੇ ਕੇ। ਜਿਹੜੇ ਅ, ਆਸ਼ਾ ਵਰਕਰ ਨੇ, ਉਹਨਾਂ ਨੂੰ ਹਰੇਕ ਬੂਥ ਤੇ ਇੱਕ ਡਾਕਟਰ ਆ ਜਿਹੜਾ ਉਹ ਚਾਹੀਦਾ, ਤਾਂ ਜੋ ਜਿਹੜੇ ਵੋਟਰ ਨੇ ਤੇ ਨਾਲ ਚੋਣ ਅਮਲਾ, ਉਹਨਾਂ ਨੂੰ ਮੁੱਢਲੀ ਜਿਹੜੀ ਹੈਗੀ ਐਟ ਏ ਟਾਈਮ ਸਹਾਇਤਾ ਦੇ ਕੇ ਉਹਨਾਂ ਦਾ ਇਲਾਜ ਕਰਾਇਆ ਜਾਵੇ ਤੇ ਮੌਤ ਦੇ ਮੂੰਹ ਤੋਂ ਜਾਣ ਤੋਂ ਬਚਾਇਆ ਜਾ ਸਕਦਾ ਹੋਵੇ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ। ਅਸੀਂ ਡੈਮੋਕ੍ਰੇਟ ਟੀਚਰ ਫਰੰਟ ਤੋਂ ਮੈਂ ਜ਼ਿਲ੍ਹਾ ਪ੍ਰਧਾਨ। ਅੱਜ ਸਾਡੀ ਸਾਰੀ ਜ਼ਿਲ੍ਹਾ ਕਮੇਟੀ ਵੱਲੋਂ ਇੱਕ ਤਰੀਕ ਨੂੰ ਜੋ ਪਾਰਲੀਮੈਂਟ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਸਾਡੇ ਸਾਥੀ ਕੁਲਵਿੰਦਰ ਸਿੰਘ ਪੰਜਾਬੀ ਮਾਸਟਰ ਸਰਕਾਰੀ ਮਿਡਲ ਸਕੂਲ ਜਲਾਲ, ਜੋ ਬੀਐਲਓ ਤੌਰ ਤੇ ਕੰਮ ਕਰਦੇ ਸੀ, ਉਸੇ ਪਿੰਡ ਦੇ ਵਿੱਚ ਸਤਵੰਜਾ ਨੰਬਰ ਬੂਥ ਦੇ ਉੱਤੇ ਉਹਨਾਂ ਦੀ ਡਿਊਟੀ ਸੀ। ਇੱਕ ਤਰੀਕ ਦੀ ਸ਼ਾਮ ਨੂੰ ਉਹਨਾਂ ਦੀ ਓਵਰਵਰਕ ਕਾਰਨ, ਗਰਮੀ ਕਾਰਨ ਅ, ਤਬੀਅਤ ਖਰਾਬ ਹੋਈ ਤੇ ਦੋ ਤਰੀਕ ਨੂੰ ਉਹਨਾਂ ਨੂੰ ਅਟੈਕ ਆ ਜਿਹੜਾ ਗੰਭੀਰ ਆਇਆ। ਹਸਪਤਾਲ ਪਹੁੰਚਣ ਤੋਂ ਪਹਿਲੇ ਹੀ ਉਹਨਾਂ ਦੀ ਡੈਥ ਹੋ ਗਈ। ਉਹਦੇ ਦੋ ਬੱਚੇ ਆ, ਉਹਦਾ ਪਰਿਵਾਰ ਉਸ ਦੇ ਸਿਰ ਤੇ ਪਲਦਾ ਸੀ। ਅੱਜ ਅਸੀਂ ਅ, ਜਥੇਬੰਦੀ ਵੱਲੋਂ ਮਾਨਯੋਗ ਡੀਸੀ ਸਾਹਿਬ ਨੂੰ ਅ, ਮਿਲ ਕੇ ਮੰਗ ਪੱਤਰ ਦਿੱਤਾ ਤਾਂ ਜੋ ਉਸ ਦੇ ਪਰਿਵਾਰ ਨੂੰ ਆ ਜਿਹੜੀ ਬਣਦੀ ਪੂਰੀ ਯੋਗ ਮੈਲ- ਮਾਲੀ ਸਹਾਇਤਾ ਦਿੱਤੀ ਜਾਵੇ ਤੇ ਉਸ ਦੇ ਪਰਿਵਾਰ ਦੇ ਇੱਕ ਜੀ ਨੂੰ ਜਿਹੜੀ ਨੌਕਰੀ ਆ ਉਹ ਦਿੱਤੀ ਜਾਵੇ। ਇਹ ਮੰਗ ਅਸੀਂ ਅੱਜ ਡੈਮੋਕ੍ਰੇਟ ਟੀਚਰਸ ਫਰੰਟ ਵੱਲੋਂ, ਜਥੇਬੰਦੀ ਵੱਲੋਂ ਸਾਥੀ ਕੁਲਵਿੰਦਰ ਨੂੰ ਮੁਆਵਜ਼ਾ ਦਿਵਾਉਣ ਲਈ ਤੇ ਉਹਦੇ ਪਰਿਵਾਰ ਨੂੰ ਇੱਕ ਪਰਿਵਾਰ ਦੇ ਜੀ ਨੂੰ ਨੌਕਰੀ ਦਿਵਾਉਣ ਲਈ ਇੱਥੇ ਮਿਲੇ।
ਕੀ ਵਿਸ਼ਵਾਸ ਦਵਾਇਆ ਗਿਆ ਸੀ?
ਡੀਸੀ ਸਾਹਿਬ ਨੇ ਅਮ, ਜਿਹੜੇ ਜ਼ੀਰੋ ਨੱਬੇ ਰਾਮਪੁਰਾ ਹ- ਦੇ ਐਸਡੀਐਮ ਸਾਹਿਬ ਆ, ਉਹਨਾਂ ਤੋਂ ਰਿਪੋਰਟ ਮੰਗ ਲਈ ਆ, ਉਹਨਾਂ ਨੂੰ ਮਾਰਕ ਕਰਤੀ ਆ। ਕਹਿੰਦੇ ਵੀ ਅਸੀਂ ਜਲਦੀ ਇਹ ਕਾਰਵਾਈ ਆ ਜਿਹੜੀ ਸ਼ੁਰੂ ਕਰ ਦਿੰਦੇ।